ਹਾਂਜੀ, ਨਮਸਕਾਰ ਜੀ। ਅੱਜ ਢਾਣੀ ਸੱਦਾ ਸਿੰਘ ਤੇ ਇਹਦੇ ਨਾਲ ਲੱਗਦੀਆਂ ਢਾਣੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹਾਂ ਦੇ ਪਾਣੀ ਕਰਕੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਘਰ ਨੇ, ਉਹ ਜਿਹੜੇ ਨੇ ਪਾਣੀ ਵਿੱਚ ਡੁੱਬੇ ਹੋਏ ਨੇ ਔਰ ਉਹਨਾਂ ਦਾ ਕੰਸਰਨ ਜਿਹੜਾ ਸ਼ਹਿਰ ਦੇ ਨਾਲ ਟੁੱਟ ਚੁੱਕਿਆ ਹੈ। ਔਰ ਇਹਦੇ ਨਾਲ ਹੀ ਜਿਹੜਾ ਇਹ ਝੋਨੇ ਦੀ ਫਸਲ ਹੈ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਕਿਸਾਨਾਂ ਦੀ ਜਿਹੜੀ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨੀ ਬਹੁਤ ਮੁਸ਼ਕਿਲ ਹੈ। ਔਰ ਮੈਂ ਜਿਹੜੀ ਲਗਾਤਾਰ ਔਰ ਮੇਰੀ ਟੀਮ ਜਿਹੜੀ ਲਗਾਤਾਰ ਇਹ ਉਪਰਾਲੇ ਕਰ ਰਹੀ ਹੈ ਕਿ ਇਹਨਾਂ ਤੱਕ ਪਹੁੰਚ ਕਰਕੇ ਰਾਸ਼ਨ ਔਰ ਹੋਰ ਵੀ ਲੋੜੀਂਦਾ ਸਮਾਨ ਜਿਹੜਾ ਇਹਨਾਂ ਨੂੰ ਜ਼ਰੂਰਤ ਹੈ, ਉਹਨਾਂ ਤੱਕ ਪਹੁੰਚਾਇਆ ਜਾਵੇ। ਮੈਂ ਅੱਜ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਹਾਂ ਢਾਣੀ ਸੱਦਾ ਸਿੰਘ ਤੱਕਨ ਔਰ ਨਾਲ ਲੱਗਦੇ ਢਾਣੀਆਂ ਦੇ ਵਿੱਚ, ਜਿੱਥੇ ਇਹਨਾਂ ਦੇ ਘਰ ਘਰ ਪਹੁੰਚ ਕੇ ਬੇੜੀ ਦੇ ਜ਼ਰੀਏ ਜਿਹੜਾ ਰਾਸ਼ਨ ਜਿਹੜਾ ਪਹੁੰਚਾਇਆ ਗਿਆ ਹੈ ਔਰ ਹੋਰ ਵੀ ਜਿਹੜਾ ਸਮਾਨ ਜ਼ਰੂਰੀ ਸੀ, ਦੁੱਧ ਵਗੈਰਾ, ਉਹ ਵੀ ਇਹਨਾਂ ਨੂੰ ਦਿੱਤਾ ਗਿਆ ਹੈ, ਤਾਂ ਕਿ ਇਹ ਜਿਹੜੇ ਨੇ ਇਸ ਤਰ੍ਹਾਂ ਦੀਆਂ ਸਹੂਲਤਾਂ ਤੋਂ ਵੰਚਿਤ ਨਾ ਰਹਿ ਜਾਣ। ਔਰ ਮੁਸੀਬਤ ਦੀ ਘੜੀ ਹੈ, ਇਹ ਕਿਸੇ ਤੇ ਵੀ ਆ ਸਕਦੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੁਸੀਬਤ ਦੇ ਵਿੱਚ ਜਿਹੜੀ ਖੜੇ ਹੋਣਾ ਸਾਡਾ ਇੱਕ ਫਰਜ਼ ਬਣਦਾ ਹੈ ਔਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ, ਕਾਉਂਸਲਰ ਹੋਣ ਦੇ ਨਾਤੇ ਇਹ ਮੇਰਾ ਔਰ ਮੇਰੀ ਜਿਹੜੀ ਪੂਰੀ ਟੀਮ ਦਾ ਇੱਕ ਫਰਜ਼ ਬਣਦਾ ਹੈ ਕਿ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਇਹ ਸ਼ਾਮਿਲ ਹੋਈਏ। ਔਰ ਪਰਮਾਤਮਾ ਨੇ ਜੋ ਵਿਪਦਾ ਪਾਈ ਹੈ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ, ਮੈਂ ਇਹੀ ਕਹਾਂਗੀ ਕਿ ਪਰਮਾਤਮਾ ਜਿਹੜਾ ਮਿਹਰ ਕਰੇ ਔਰ ਜਿਹੜੀ ਵਿਪਦਾ ਹੈ ਉਹ ਜਲਦੀ ਜਿਹੜੀ ਟਾਲ ਦੇਵੇ।
ਜੀ, ਕੀ ਨਾਮ ਹੈ?
ਪਰਮਜੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਢਾਣੀ ਸੱਦਾ ਸਿੰਘ।
ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ ਹੈ?
Pooja Luthra.
ਕੀ ਲੈ ਕੇ ਪਹੁੰਚਿਆ ਜੀ ਤੁਹਾਡੇ ਕੋਲੇ?
ਬਸ ਜ਼ਰੂਰਤ ਦਾ ਸਮਾਨ ਲੈ ਕੇ ਆਏ ਨੇ, ਜਿਹੜਾ ਆਮ ਹੁਣ ਰਸਤੇ ਸਾਰੇ ਪਾਸੇ ਬੰਦ ਹੋਏ ਪਏ ਨੇ, ਕੁਝ ਖਾਣ ਨੂੰ ਨਹੀਂ ਗਿਆ ਸੀ ਰੋਟੀ ਨਾਲ ਨਾ ਕੋਈ, ਬੱਚੇ ਹੀ ਭੁੱਖੇ ਬੈਠੇ, ਸਭ ਕੁਝ ਦੇਣ ਪਹੁੰਚਾਉਣ ਆਏ ਨੇ, ਸਹਾਇਤਾ ਲਈ ਆਏ।
ਅੱਜ ਤੁਹਾਨੂੰ ਕੀ ਕੀ ਰਾਸ਼ਨ ਦਾ ਮਿਲਿਆ ਇੱਥੇ?
ਰਸੋਈ ਦਾ ਸਭ ਸਮਾਨ ਮਿਲਿਆ ਜੀ।
ਠੀਕ ਹੈ।
ਅਮਰਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਢਾਣੀ ਸੱਦਾ ਸਿੰਘ।
ਅੱਜ ਤੁਹਾਡੇ ਕੋਲੇ ਕੌਣ ਕੌਣ ਪਹੁੰਚਿਆ?
ਇਹ Pooja Luthra ਪਹੁੰਚੇ ਨੇ ਆਪਣੇ।
ਕੀ ਲੈ ਕੇ ਪਹੁੰਚਿਆ ਜੀ ਤੁਹਾਡੇ ਕੋਲੇ?
ਇਹ 200 ਘਰ ਦਾ ਰਾਸ਼ਨ ਪਹੁੰਚਾਇਆ ਇਹਨਾਂ ਇੱਥੇ।
ਰਾਸ਼ਨ ਵਿੱਚ ਕੀ ਕੀ ਸੀ?
ਖੰਡ, ਚਾਹ ਪੱਤੀ, ਦਾਲ, ਪੱਤੀ, ਸਾਰਾ ਹੀ ਸੌਦਾ ਜੀ।
ਠੀਕ ਹੈ ਜੀ।
ਕਿੰਨੀ ਡੂੰਘਾਈ ਦੇ ਵਿੱਚ ਪਾਣੀ ਹੋਊਗਾ ਜੀ?
ਇਹ ਜੀ, ਇਹ ਕਿਤੇ 25-30 ਫੁੱਟ ਡੂੰਘਾ ਆ ਜਾਂਦਾ, ਕਿਤੇ 10 ਫੁੱਟ, ਕਿਤੇ 15 ਫੁੱਟ, ਕਿਤੇ ਕਿਤੇ ਜਗ੍ਹਾ ਤੇ ਸਾਡੇ ਕੋਲ ਆ ਜਿਹੜਾ ਵਾਂਝ ਇਹ ਵੀ ਨਹੀਂ ਲੱਗਦਾ। ਹਾਂਜੀ। ਸਾਨੂੰ ਤਾਂ ਸਰਕਾਰ ਨੇ ਚੱਪੂਆਂ ਦਾ ਸਹਾਰਾ ਵੀ ਅਜੇ ਤੱਕ ਨਹੀਂ ਪਹੁੰਚਾਇਆ ਕਿ ਅਸੀਂ ਲੈ ਜੀ ਹੱਥ ਹੁੱਥ ਮਾਰ ਕੇ ਬੇੜੀ ਲੈ ਕੇ ਜਾਂਦੇ ਹਾਂ ਅਸੀਂ ਆਪਦੇ ਪਿੰਡ ਨੂੰ।
ਕਿਵੇਂ ਰਸਤਾ? ਕਿਵੇਂ ਲੱਗਦਾ ਰਸਤਾ ਜਦੋਂ ਤੈਅ ਕਰਦੇ ਆ, ਕਿੰਨਾ ਕੁ ਟਾਈਮ ਲੱਗ ਜਾਂਦਾ ਹੋਊਗਾ?
ਬਹੁਤ ਮੁਸ਼ਕਲ ਜੀ, ਸਾਨੂੰ ਕਮ ਸੇ ਕਮ 1.5 ਘੰਟਾ 2 ਘੰਟੇ ਲੱਗਣ। 2 ਕਿਲੋਮੀਟਰ ਦਾ ਹੈ ਜੀ ਸਾਡਾ ਇਹ, ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ।
ਤੇ ਕੀ ਨਾਮ ਹੈ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੈਂ ਢਾਣੀ ਸੱਦਾ ਸਿੰਘ ਦਾ ਰਹਿਣ ਵਾਲਾ ਤੇ ਅਸੀਂ ਇਹ ਮੈਡਮ Pooja Luthra ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਸਾਡੇ ਵਿੱਚ ਪਹੁੰਚ ਕੇ ਸਾਡੇ ਪਿੰਡ ਦੀ ਇਹਨਾਂ ਸਹੂਲਤ ਕੀਤੀ।
ਇਹ ਮੈਡਮ ਜੀ ਅੱਜ ਇੱਕ ਲੇਡੀਜ਼ ਹੋ ਕੇ ਖੁਦ ਬੇੜੀ 'ਤੇ ਸਵਾਰ ਹੋ ਕੇ 200 ਕਿੱਟ ਲੈ ਕੇ ਪਹੁੰਚੇ ਨੇ ਸਾਡੇ ਪਿੰਡ ਦੇ ਵਿੱਚ ਅਤੇ ਇਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ। ਇਹ ਦੁੱਧ ਵੀ ਲੈ ਕੇ ਪਹੁੰਚੇ ਨੇ।
ਇਹ ਪੂਜਾ ਲੂਥਰਾ ਆਈ ਹੈ।
ਕੀ ਕਰਨ ਆਏ ਨੇ ਇੱਥੇ?
ਇਹ ਸੌਦਾ ਵੰਡਣ ਆਏ ਨੇ।
ਕਿੰਨਾ ਕੁ ਸੌਦਾ ਲੈ ਕੇ ਆਏ ਸੀ ਔਰ ਕਿੰਨੇ ਕੁ ਜਣੇ ਇੱਥੇ ਜਿਹੜੇ ਵਰਤਾ ਚੁੱਕੇ ਨੇ?
ਇਹ 150, 150, 200 ਦੇ ਘਰ ਦੇ ਕਰੀਬ ਸੌਦਾ ਲਿਆਂਦਾ ਨੇ।
ਸਮਾਨ ਕਿੰਨੀ ਕੁ ਮਾਤਰਾ ਦੇ ਵਿੱਚ ਲੱਗਦਾ, ਕਿੰਨੇ ਕੁ ਦਾ ਹੋਊਗਾ?
ਇਹ ਹੋਵੇ ਤਾਂ 700-800 ਦਾ ਹੋਰ।
ਇੱਕ ਬੰਦੇ ਦਾ ਹੋਊਗਾ ਮਤਲਬ।
ਹਾਂ, ਇੱਕ ਪਰਿਵਾਰ ਦਾ।
ਮੈਨੇਜ ਕਰੀਏ ਆਪਾਂ, ਇਸ ਜਗ੍ਹਾ ਤੇ ਡਿਊਟੀ ਕਿਸ ਬੰਦੇ ਦੀ ਬਣਦੀ ਸੀ ਇਹ ਸੇਵਾ ਕਰਨ ਦੀ?
ਇਹ ਐਂਬਲ ਦੀ ਬਣਦੀ, ਹੋਰ ਕਿੰਦੀ ਤੇ ਗਬਾਏ ਦੀ।
ਕਿਉਂ ਨਹੀਂ ਆਏ, ਕੀ ਵਜ੍ਹਾ ਹੋ ਸਕਦੀ ਹੈ?
ਉਹ ਆਂਦੇ ਨੇ, ਤੁਸੀਂ ਬੈਠੇ ਦਰਿਆ 'ਚ ਨੇ, ਤੁਸੀਂ ਪਰਾਂ ਜਾਂਦੇ ਰਹੋ।
ਤੇ ਇਹ ਮੈਡਮ ਕਿਵੇਂ ਆਏ ਆ ਤੁਹਾਡੇ ਕੋਲੇ?
ਇਹ ਸਾਡੇ ਸੇਵਾ ਵਾਸਤੇ ਆਏ।
ਕਿਵੇਂ ਆਏ ਆ, ਕਿੰਦੇ ਤੇ ਆਏ ਆ?
ਇਹ ਬੇੜੀ ਤੇ ਜੀ।
ਕਿੰਨੇ ਫੁੱਟ ਤੁਹਾਨੂੰ ਲੱਗਦਾ ਵੀ ਪਾਣੀ ਇਹ ਡੂੰਘਾ ਹੈਗਾ?
ਇਹ 30 35 ਫੁੱਟ ਹੈਗਾ ਜੀ ਦਰਿਆ।
ਤੇ ਇਹਨਾਂ ਨੂੰ ਜਾਨ ਦੀ ਪਰਵਾਹ ਨਹੀਂ ਆਪਦੀ?
ਨਹੀਂ ਜੀ, ਜਿਹੜਾ ਸਾਡੇ ਸੰਜੋਗ ਉਹਦੇ ਪਿੱਛੇ ਆਏ ਨੇ ਵਿਚਾਰੇ, ਡੁੱਬਣ ਲੁੜਨ ਕੁਛ ਹੋਵੇ।
ਠੀਕ ਹੈ, ਧੰਨਵਾਦ ਜੀ।
ਵੰਝ ਵੀ ਨਹੀਂ ਪੂਰੇ ਹੈਗੇ, ਬਨਾਵਟੀ ਜੀ ਵੰਝ ਲਾ ਤੇ ਆਏ ਨੇ ਨਾ ਚੱਪੂ ਬੇੜੀ ਦੇ। ਕੱਲ ਦੇ ਆਖੇ ਉਹ ਕਿ ਲਿਸਟ ਬਣੇ ਦੀ ਪੈੜ ਤੇ ਲਖੀਵਣ ਦੇ ਫਿਰ ਮਿਲਣ ਦੇ ਉਹਨਾਂ ਨੂੰ, ਭਾਵੇਂ ਇਹਦੇ ਸਾਰੇ ਡੁੱਬ ਜਾਈਏ।
ਕੀ ਕੀ ਲੱਗਦਾ ਪਾਣੀ ਉਦੋਂ ਨੂੰ ਸੁੱਕ ਜੂਗਾ ਜਦੋਂ ਨੂੰ ਬੇੜੀ ਆਊਗੀ?
ਬੇੜੀ ਨਹੀਂ, ਚੱਪੂ ਨਹੀਂ ਹੈਗੇ ਨਾ ਵਾਂਝਾ ਬਨਾਵਟੀ ਜੀ ਲਾਏ ਤੇ ਲਾਈ ਫਿਰਨੇ ਆਪਦੇ ਕੋਲੋਂ।
ਮੈਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਕੁਲਵੰਤ ਸਿੰਘ ਜੀ, ਢਾਣੀ ਸੱਦਾ ਸਿੰਘ।
ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ ਤੇ ਕੀ ਲੈ ਕੇ ਪਹੁੰਚੇ ਆ?
ਹਾਏ, ਮੈਡਮ ਪੂਜਾ ਜੀ ਪਹੁੰਚੇ, ਰਾਸ਼ਨ ਲੈ ਤੇ ਪਹੁੰਚੇ ਨੂੰ, ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਾ। ਸਾਡੀ ਇਹਨੇ ਸਹਾਇਤਾ ਕੀਤੀ ਹੈ ਨਾਲ ਫੁੱਲ ਟੀਮ ਨੂੰ ਲੈ ਤੇ ਦਰਿਆ ਪਾਰ ਕਰਕੇ ਬੇੜੀ ਤੇ ਜਾ ਤੇ ਸਹਾਇਤਾ ਇਹਨਾਂ ਸਾਡੀ ਕੀਤੀ ਹੈ। ਕਿੱਥੋਂ ਲੈ ਤੇ ਚੱਲ ਤੇ 2 ਕਿਲੋਮੀਟਰ ਦਰਿਆ ਤੇ ਬੇੜੀ ਤੇ ਜਾ ਤੇ ਇਹਨਾਂ ਸਾਡੀ ਸਹਾਇਤਾ ਕੀਤੀ ਹੈ।
ਠੀਕ ਹੈ ਜੀ।
ਸਾਰੀ ਜੀਵਿਕਾ ਜਿਹੜੀ ਡਿਪੈਂਡ ਕਰਦੀ ਹੈ ਝੋਨੇ ਤੇ, ਔਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਕੰਸਰਨ ਹੈ ਉਹ ਵੀ ਸ਼ਹਿਰਾਂ ਨਾਲ ਟੁੱਟ ਚੁੱਕਿਆ ਹੈ। ਮੈਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਹਾਂ। ਪੂਜਾ ਲੂਥਰਾ ਨਾਮ ਹੈ ਜੀ ਮੇਰਾ, ਕਾਉਂਸਲਰ ਹੈਗੀ ਹਾਂ ਜੀ ਮੈਂ ਫਾਜ਼ਿਲਕਾ ਤੋਂ, ਔਰ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਇਹ ਸਹੂਲਤ ਮੁਹੱਈਆ ਕਰਵਾਈ ਜਾ ਸਕੇ। ਜਿੰਨੇ ਜੋਗੇ ਮੈਂ ਔਰ ਮੇਰੀ ਟੀਮ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਇਹ ਸਮਾਨ ਪਹੁੰਚਾਇਆ ਜਾਵੇ ਜੀ। ਔਰ ਇਹੀ ਇੱਕ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੀ, ਦੁਆ ਕਰਾਂਗੀ ਕਿ ਇਹ ਜਿਹੜੀ ਮੁਸੀਬਤ ਦੀ ਘੜੀ ਹੈ ਇਹ ਜਲਦੀ ਖਤਮ ਹੋ ਔਰ ਆਪਾਂ ਫੇਰ ਸਾਰੇ ਖੁਸ਼ਹਾਲ ਹੋ ਜਾਈਏ।
ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਤੁਹਾਡਾ ਜੀ, ਜਿਹੜੀ ਸਾਡੀ ਸੇਵਾ ਕਰ ਰਹੇ ਨੇ, ਬਹੁਤ ਧੰਨਵਾਦ ਤੁਹਾਡਾ।
ਵੇਖੋ ਜੀ, ਕਦੇ ਤਾਂ ਸਾਨੂੰ ਜੰਗਾਂ ਦੀ ਮਾਰ ਤੇ ਕਦੇ ਪਾਣੀਆਂ ਦੀ ਮਾਰ ਹੈ।
ਕਰਨੇ ਹੜ੍ਹਾਂ ਦੀ ਮਾਰ।
ਕਦੇ ਉਹ ਕੋਈ ਮੁਸੀਬਤ ਬਣ ਜਾਂਦੀ ਹੈ, ਉਤੋਂ
ਚਾਚਾ ਜੀ, ਸੰਨ 47 ਤੋਂ ਤੁਹਾਨੂੰ ਮਾਰ ਵੱਜ ਰਹੀ ਹੈ, ਕਦੇ ਜੰਗ ਦੀ ਹੋ ਜਾਵੇ, ਕਦੇ ਵੀ ਸਮਾਨ ਪਿੱਛੇ ਨੂੰ ਕੱਢਣਾ।
ਸਖਤੀ ਹੋ ਜਾਂਦੀ ਹੈ ਤੇ ਸਾਨੂੰ ਕਦੇ ਪਾਣੀ ਲਿਆਓ, ਠੰਡਾ ਪਾਣੀ।